ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਇੱਕ ਛੋਟੀ ਜਿਹੀ ਅਪੀਲ ਕਰਨੀ ਆ। ਅਪੀਲ ਸੀਰੀਅਸ ਆ। ਆ ਮੈਨੂੰ ਪਤਾ ਕਿ ਤੁਸੀਂ ਆਮ ਤੌਰ ਤੇ ਮੇਰੀਆਂ ਗੱਲਾਂ ਨੂੰ ਮਜ਼ਾਕੀਆ ਤੌਰ ਤੇ ਲੈ ਜਾਂਦੇ ਜੇ, ਪਰ ਇਹ ਇੱਕ ਬਹੁਤ ਹੀ ਗੰਭੀਰ ਅਪੀਲ ਆ ਤੇ ਅਪੀਲ ਵੀ ਖਾਸ ਕਰਕੇ ਪੰਜਾਬ ਦੇ ਇੱਕ ਹਲਕੇ ਨੂੰ ਆ, ਜਿਵੇਂ ਖਡੂਰ ਸਾਹਿਬ ਆ, ਸਾਡਾ ਆਪਣਾ ਹਲਕਾ ਆ। ਉੱਥੋਂ ਇੱਕ ਸੁਖਪਾਲ ਸਿੰਘ ਖਹਿਰਾ ਦੀ ਪਾਰਟੀ ਨੇ ਇੱਕ ਉਮੀਦਵਾਰ ਐਲਾਨਿਆ ਆ, ਬੀਬੀ ਨੇ, ਬੀਬੀ ਜੀ ਨੇ, ਉਹਨਾਂ ਦਾ ਨਾਂ ਹੈਗਾ ਬੀਬੀ ਪਰਮਜੀਤ ਕੌਰ ਖਾਲੜਾ। ਸੋ ਮੇਰੀ ਇੰਨੀ ਕੁ ਬੇਨਤੀ ਆ ਕਿ ਚਾਹੇ ਪੰਜਾਬ ਦੇ ਵਿੱਚ ਬਾਰਾਂ ਦੀਆਂ ਬਾਰਾਂ ਸੀਟਾਂ ਤੇ ਜਿਸ ਤਰ੍ਹਾਂ ਮਰਜ਼ੀ ਵੋਟਾਂ ਪਾ ਲਿਓ, ਆਪਣੇ ਹਿਸਾਬ ਨਾਲ ਪਾ ਲਿਓ, ਜਿਹੜੀ ਜਿਹੜੀ ਪਾਰਟੀ ਤੁਹਾਨੂੰ ਪਸੰਦ ਆ ਜਾਂ ਉਮੀਦਵਾਰ ਆ ਜਾਂ ਜਿਹੜਾ ਜ਼ਿਆਦਾ ਸ਼ਰਾਬ ਪਿਆਉਂਦਾ, ਜਿੱਦਾਂ ਵੀ ਜਿਹੜੇ ਹਿਸਾਬ ਨਾਲ ਵੀ, ਪਰ ਇਸ ਸੀਟ ਦੇ ਉੱਤੇ ਮੇਕ ਸ਼ੋਰ ਕਰਿਓ, ਯਕੀਨੀ ਬਣਾਇਓ ਕਿ ਬੀਬੀ ਖਾਲੜਾ ਜਿੱਤਣੀ ਨਹੀਂ ਚਾਹੀਦੀ। ਆ ਉਹਦੇ ਕੁਝ ਕਾਰਨ ਆ ਜਿਹੜੇ ਮੈਂ ਤੁਹਾਡੇ ਅੱਗੇ ਰੱਖੂੰਗਾ। ਇੱਕ ਤਾਂ ਇਹ ਆ ਕਿ ਜਿਹੜੇ ਬੀਬੀ ਖਾਲੜਾ ਨੇ ਖੜੇ, ਇਹਨਾਂ ਦੇ ਕੋਈ ਇਲਜ਼ਾਮ ਹੈ ਨਹੀਂ ਗੇ ਕੋਈ ਕਿ ਜਿਸ ਤਰ੍ਹਾਂ ਆਮ ਤੌਰ ਤੇ ਲੀਡਰਾਂ ਦੇ ਹੁੰਦੇ ਆ। ਤੇ ਪਹਿਲੀ ਤਾਂ ਇਹ ਨਿਸ਼ਾਨੀ ਹੈ ਕਿ ਲੀਡਰ ਨਹੀਂ ਗੇ, ਇਹ ਚੰਗੀ ਤਰ੍ਹਾਂ ਲੀਡਰ ਬਣ ਨਹੀਂ ਸਕਦੇ। ਦੂਸਰਾ, ਤੁਹਾਨੂੰ ਯਾਦ ਹੋਊਗਾ ਕਿ ਆਪਾਂ ਤਰਨਤਾਰਨ ਹਲਕੇ ਤੋਂ ਮਾਨ ਸਾਹਿਬ ਨੂੰ ਉੱਨੀ ਸੌ ਉਨਾਨਵੇਂ ਚ ਰਿਕਾਰਡ ਤੌਰ ਵੋਟਾਂ ਨਾਲ ਜਿਤਾਇਆ ਸੀਗਾ। ਤੇ ਖੈਰ ਉਦੋਂ ਤੇ ਜਿਹੜਾ ਤਰਨਤਾਰਨ ਸੀਗਾ ਇੱਕ ਗੈਰ ਨਰੋਲ ਮਾਝੇ ਦਾ ਹਲਕਾ ਸੀਗਾ। ਹੁਣ ਤੇ ਖਡੂਰ ਸਾਹਿਬ ਚ ਸੁਲਤਾਨਪੁਰ ਲੋਧੀ ਤੇ ਅੱਗੇ ਦਰਿਆਓਂ ਪਾਰ ਮਾਲਵੇ ਦੇ ਇਲਾਕੇ ਵੀ ਕੁਛ ਜੁੜੇ ਨੇ ਜੀਰੇ ਤੱਕ। ਸੋ ਦੂਸਰੀ ਗੱਲ ਇਹ ਕਿ ਜਿੱਦਾਂ ਬੀਬੀ ਜੀ ਨੇ ਪਾਰਲੀਮੈਂਟ ਦੇ ਵਿੱਚ ਚਲੇ ਜਾਣਾ ਆ ਤੇ ਇਹਨਾਂ ਨੇ ਜਾ ਕੇ ਉੱਥੇ ਆਪਣੀਆਂ ਗੱਲਾਂ ਰੱਖਣੀਆਂ ਆ, ਜਿਹੜੀ ਕਿ ਇੱਕ ਬਹੁਤ ਹੀ ਮਾੜੀ ਗੱਲ ਆ। ਅਸਾਂ ਅਸੀਂ ਮਾਨ ਸਾਹਿਬ ਨੂੰ ਜਿਤਾਇਆ ਸੀ, ਉਹ ਪਾਰਲੀਮੈਂਟ 'ਚ ਵੜੇ ਨਹੀਂ ਸੀ। ਸਾਨੂੰ ਇਸ ਤਰ੍ਹਾਂ ਦਾ ਲੀਡਰ ਚਾਹੀਦਾ ਆ ਜਿਹੜਾ ਅੰਦਰ ਨਾ ਵੜੇ ਤੇ ਇਹੋ ਕੁਛ ਕਰੇ ਨਾ, ਪਰ ਉਹਨੂੰ ਉਹੋ ਜਿਹੇ ਕੋਈ ਖਲੋਤਾ ਹੁੰਦਾ ਤਾਂ ਫਿਰ ਵੀ ਅਸੀਂ ਇਹਨਾਂ ਨੂੰ ਜਿਤਾ ਦਿੰਦੇ। ਤੀਸਰਾ, ਬੀਬੀ ਜੀ ਕੋਈ ਕਮੇਡੀਅਨ ਨਹੀਂ ਗੇ, ਬੀਬੀ ਜੀ ਕਿਸੇ ਨੇਤਾ ਦੇ ਰਿਸ਼ਤੇਦਾਰ ਨਹੀਂ ਗੇ, ਕਿਸੇ ਦੀ ਭੈਣ ਨਹੀਂ ਗੀ, ਕਿਸੇ ਦਾ ਮਾਸੀ ਨਹੀਂ ਗੀ। ਮਤਲਬ ਕਿ ਇਹ ਨਰੋਲ ਗੈਰ ਨਰੋਲ ਜਿਹੜਾ ਸਿਆਸੀ ਇਹਨਾਂ ਦਾ ਕਰੀਅਰ ਆ, ਬੈਕਗਰਾਉਂਡ ਆ, ਤੇ ਉਹ ਵੀ ਆਪਣੇ ਲਈ ਬਹੁਤ ਘਾਤਕ ਹੋਏਗੀ। ਤੇ ਚੌਥਾ, ਮੈਨੂੰ ਲੱਗਦਾ ਕਿ ਇਹਨਾਂ ਨੇ ਕੋਈ ਇੱਥੇ ਨਸ਼ਾ ਜਾਂ ਸ਼ਰਾਬ ਪੈਸੇ ਨਹੀਂ ਵੰਡ ਸਕਣਗੇ, ਜਿਹੜਾ ਤੇ ਇੱਕ ਬਹੁਤ ਹੀ ਆਰਥਿਕ ਨੁਕਸਾਨ ਹੈ ਹਲਕੇ ਦੇ ਵੋਟਰਾਂ ਨੂੰ। ਸੋ ਜਾਗਦੀ ਜ਼ਮੀਰ ਵਾਲੇ ਸਾਡੇ ਹਲਕੇ ਦੇ ਵੋਟਰ ਨੇ, ਉਹ ਇਹੋ ਜਿਹਾ ਆਰਥਿਕ ਨੁਕਸਾਨ ਕਦੀ ਨਹੀਂ ਝੱਲਣਗੇ।
ਤੇ ਮੈਨੂੰ ਪੂਰਾ ਯਕੀਨ ਤੇ ਹੈ ਹੀ ਆ ਕਿ ਤੁਸੀਂ ਇਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ, ਪਰ ਮੈਂ ਕਿਹਾ ਫਿਰ ਵੀ ਇੱਕ ਵਾਰੀ ਸ਼ੋਰ ਕਰ ਲਈਏ ਕਿ ਕਿਸ ਜੇ ਕੋਈ ਇੱਕ ਅੱਧਾ ਪਾਉਣ ਵੀ ਵਾਲਾ ਆ ਤੇ ਜੇ ਕਿਸੇ ਦੀ ਜ਼ਮੀਰ ਮਰੀ ਵੀ ਹੋਈ ਉਹਨੇ ਇਹਨਾਂ ਨੂੰ ਵੋਟ ਪਾ ਦਿੱਤੀ, ਉਹਦਾ ਨੁਕਸਾਨ ਬੜਾ ਹਲਕੇ ਨੂੰ ਸਿਆਸੀ ਤੌਰ ਤੇ ਵੀ ਤੇ ਆਰਥਿਕ ਤੌਰ ਤੇ ਵੀ। ਸ਼ਰਾਬਾਂ ਨਿਕਲਣਗੀਆਂ, ਗੁੜ ਵਿਕੂਗਾ, ਠੇਕੇ ਵਗੈਰਾ, ਸਮੈਕਾਂ ਚੱਲਣਗੀਆਂ, ਪੈਸੇ, ਟੀਵੀ, ਫਰਿੱਜ, ਆਟਾ, ਦਾਲ, ਉਹਦਾ ਬੜਾ ਨੁਕਸਾਨ, ਉਹ ਇਹਨਾਂ ਨੇ ਵੰਡ ਨਹੀਂ ਸਕਣਾ। ਉਹ ਕਿਸੇ ਇਸ ਇਸ ਕਰਕੇ ਨਾ ਨਾ ਪਾਇਓ। ਪੰਜਵਾਂ ਜਿਹੜਾ ਬਹੁਤ ਹੀ ਮਹੱਤਵਪੂਰਨ ਕਾਰਨ ਆ ਕਿ ਸਰਦਾਰ ਜਸਵੰਤ ਸਿੰਘ ਖਾਲੜਾ, ਵੇਖੋ, ਨਾ ਤੇ ਉਹ ਆਪਣੇ ਮੁੰਡੇ ਲਈ ਲੜੇ, ਨਾ ਉਹ ਆਪਣੇ ਪਰਿਵਾਰ ਲਈ ਲੜੇ। ਉਹਨਾਂ ਨੇ ਗੱਲਾਂ ਕੀਤੀਆਂ ਤੁਹਾਡੇ ਬੱਚਿਆਂ ਦੀਆਂ, ਤੁਹਾਡੇ ਪਰਿਵਾਰਾਂ ਦੀਆਂ। ਸੋ ਇਹ ਤੋਂ ਇਹ ਵੀ ਜ਼ਾਹਰ ਹੁੰਦਾ ਵਾ ਕਿ ਇਹ ਜਿਹੜਾ ਪਰਿਵਾਰ ਆ ਇਹ ਬਿਲਕੁਲ ਸਿਆਸੀ ਤੌਰ ਤੇ ਫੇਲ ਹੋਏਗਾ, ਕਿਉਂਕਿ ਇਹਨਾਂ ਨੂੰ ਆਪਣੇ ਬੱਚਿਆਂ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਸੀ, ਆਪਣੇ ਪਰਿਵਾਰਾਂ ਦੀ ਗੱਲ ਕਰਨੀ ਚਾਹੀਦੀ, ਇਹਨਾਂ ਤੁਹਾਡੇ ਦੀ ਕੀਤੀ ਤੇ ਕਿੰਨੀ ਮਾੜੀ ਗੱਲ ਆ। ਅੱਜ ਆਮ ਤੌਰ ਤੇ ਸਫਲ ਲੀਡਰ ਤੇ ਉਹ ਜੋ ਆਪਣੇ ਪਰਿਵਾਰ ਦੀ, ਆਪਣੀ ਪਾਰਟੀ ਦੀ ਗੱਲ ਕਰੇ, ਇਹਨਾਂ ਤੁਹਾਡੀ ਗੱਲ ਕੀਤੀ। ਸੋ ਇਸ ਗੱਲ ਨੂੰ ਵੀ ਮੱਦੇਨਜ਼ਰ ਨਜ਼ਰ ਰੱਖਦੇ ਹੋਏ ਇਹਨਾਂ ਤੋਂ ਥੋੜਾ ਦੂਰ ਹੀ ਰਿਹਾ ਜਾਵੇ, ਕਿਉਂਕਿ ਇਹਨਾਂ ਨੇ ਤੁਹਾਡੀ ਗੱਲ ਕੀਤੀ, ਤੁਹਾਡੇ ਪਰਿਵਾਰ ਲਈ ਜਾਨ ਦੇ ਦਿੱਤੀ। ਦੇਖੋ, ਜਿਹੜਾ ਬੰਦਾ ਕਿਸੇ ਦੇ ਪਰਿਵਾਰ ਲਈ, ਕਿਸੇ ਦੇ ਬੱਚਿਆਂ ਲਈ ਜਾਨ ਦੇ ਦੇਵੇ, ਮੇਰੇ ਹਿਸਾਬ ਨਾਲ ਉਹ ਸਾਡੀ ਵੋਟ ਦਾ ਹੱਕਦਾਰ ਤੇ ਹੈ ਨਹੀਂ ਗਾ ਕਿਸੇ ਵੀ ਹਾਲਤ ਦੇ ਵਿੱਚ। ਅਸੀਂ ਵੋਟਾਂ ਨੂੰ ਪਾਉਂਦੇ ਹਾਂ ਜਿਹੜਾ ਆਪਣੀ, ਆਪਣੇ ਪਰਿਵਾਰ ਦੀ ਸਟੈਪ ਬਾਏ ਸਟੈਪ ਜਾਇਦਾਦ ਵਧਾਵੇ, ਬੱਚਿਆਂ ਨੂੰ ਪੋਲਿਟਿਕਸ 'ਚ ਲੈ ਕੇ ਆਵੇ, ਫਿਰ ਉਹ ਗਾਂਹ ਦੀ ਗਾਂਹ ਕੰਮ ਚੱਲਦਾ ਰਹੇ, ਉਹ ਸਾਡੇ ਆਦਰਸ਼ ਲੀਡਰ ਨੇ। ਸੋ ਧਿਆਨ ਰੱਖਿਓ, ਯਾਦ ਰੱਖਿਓ ਕਿ ਇਹਨਾਂ ਨੇ ਤੁਹਾਡੇ ਬੱਚਿਆਂ ਦੀ ਆਵਾਜ਼ ਉਠਾਈ ਸੀ, ਤੁਹਾਡੇ ਪਰਿਵਾਰਾਂ ਦੀ ਆਵਾਜ਼ ਉਠਾਈ ਸੀ ਤੇ ਆਵਾਜ਼ ਉਠਾਉਂਦੇ ਉਠਾਉਂਦੇ ਮਰ ਗਏ, ਸ਼ਹੀਦ ਹੋ ਗਏ। ਸੋ ਇਹ ਚੀਜ਼ਾਂ ਮੱਦੇ ਨਜ਼ਰ ਜ਼ਰੂਰ ਰੱਖਿਓ ਤੇ ਫਿਰ ਇਹ ਵੇਖਿਓ ਵੀ ਇਹਨਾਂ ਨੇ ਝੁਕੇ ਨਹੀਂ, ਇਹਨਾਂ ਨੂੰ ਪੈਸੇ ਦੀ ਆਫਰ ਹੋਈ ਕਿ ਤੂੰ ਪੈਸੇ ਲੈ ਲਾ, ਤੂੰ ਚੁੱਪ ਕਰ ਜਾ, ਇਹ ਡਰੇ ਵੀ ਨਹੀਂ, ਇਹਨਾਂ ਪੈਸੇ ਵੀ ਨਹੀਂ ਲਏ ਤੇ ਆਪਣੀ ਜਾਨ ਗਵਾ ਦਿੱਤੀ। ਦੱਸੋ ਕਿਹੋ ਜਿਹਾ ਬੰਦਾ ਲੀਡਰ ਹੋਊਗਾ ਜਿਹੜਾ ਪੈਸੇ ਲੈ ਕੇ, ਸਾਡੇ ਵੱਲ ਵੇਖੋ, ਕੋਈ ਬੰਦਾ ਕਹੇ ਹਜ਼ਾਰ ਲੈ ਲਾ ਯਾਰ, ਪੰਦਰਾਂ ਸੌ, ਮਿੰਟ 'ਚ ਵੋਟ ਪਾ ਦਈਦੀ ਆ। ਉਂਝ ਭਾਵੇਂ ਅਸੀਂ ਖੱਟੇ ਪਰਨੇ ਬੰਨ੍ਹ ਕੇ, ਨੀਲੇ ਪਰਨੇ ਬੰਨ੍ਹ ਕੇ ਜਿੰਨੇ ਮਰਜ਼ੀ ਰਾਜ ਕਰੇਗਾ ਖਾਲਸਾ ਦੇ ਨਾਅਰੇ ਮਾਰੀਏ, ਖਾਸ ਕਰਕੇ ਆਪਣੇ ਮਾਝੇ ਦੇ ਵਿੱਚ, ਪਰ ਵੇਖੋ ਵੋਟਾਂ ਪਾਉਣ ਵੇਲੇ ਜਿਹੜਾ ਸਾਡਾ ਜ਼ਮੀਰ ਹੈ ਉਹਨੂੰ ਨਾ ਤੋੜ ਦਿਓ ਕਿਤੇ। ਵੋਟਾਂ ਆਪਾਂ ਤਕੜੀ ਨੂੰ ਹੀ ਪਾਉਣੀਆਂ ਜੇ, ਜਾਂ ਪੰਜੇ ਨੂੰ ਪਾ ਦਿਓ, ਕਿਸੇ ਨੂੰ ਵੀ ਪਾ ਦਿਓ, ਝਾੜੂ ਨੂੰ ਪਾ ਦਿਓ, ਪਰ ਇਸ ਬੀਬੀ ਨੂੰ ਵੋਟ ਨਾ ਪਾਇਓ, ਖਾਸ ਕਰਕੇ ਮਾਝੇ ਵਾਲਿਓ, ਜੇ ਤੁਹਾਡੇ 'ਚ ਜ਼ਮੀਰ ਹਾਲੇ ਵੀ ਮਾੜੀ ਮੋਟੀ ਜਾਗਦੀ ਹੈ ਤੇ। ਸੋ ਮੇਰੀ ਇੰਨੀ ਕੁ ਬੇਨਤੀ ਸੀਗੀ, ਪ੍ਰਵਾਨ ਕਰਿਓ। ਤੇ ਮੈਨੂੰ ਪੂਰਾ ਆਸ ਹੈ ਸਾਡੇ ਆਪਣੇ ਹਲਕੇ ਦੇ ਐਮ ਐਲ ਏ ਨੇ ਹਰਮਿੰਦਰ ਸਿੰਘ ਗਿੱਲ, ਉਹਨਾਂ ਦਾ ਪਿਛੋਕੜ ਵੀ ਕੁਛ ਇਸ ਤਰ੍ਹਾਂ ਦਾ ਹੀ ਰਿਹਾ ਵਾ ਕਾਂਗਰਸ ਜਾਣ ਤੋਂ ਪਹਿਲਾਂ, ਉਹ ਵੀ ਆਪਣੀ ਜ਼ਮੀਰ ਦੀ ਆਵਾਜ਼ ਜਾਣਦੇ ਹੋਏ ਉਹ ਪੂਰੀ ਕੋਸ਼ਿਸ਼ ਕਰਨਗੇ ਕਿ ਇੱਕ ਵੀ ਵੋਟ ਜਿਹੜੀ ਬੀਬੀ ਖਾਲੜਾ ਨੂੰ ਨਾ ਪਵੇ ਤੇ ਪਾਰਲੀਮੈਂਟ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਨਾ ਪਹੁੰਚ ਜਾਵੇ। ਵੀਰੋ, ਬਸ ਇੰਨੀ ਕੁ ਬੇਨਤੀ ਹੈ। ਇੱਕ ਵਾਰ ਫੇਰ ਬੀਬੀ ਜੀ ਨੂੰ ਕੋਈ ਵੋਟ ਨਾ ਪਾਇਓ, ਆਪਣੀ ਜ਼ਮੀਰ ਜਾਗਦੀ ਰੱਖਿਓ, ਆਪਣੇ ਹਲਕੇ ਦਾ ਆਰਥਿਕ ਨੁਕਸਾਨ ਨਾ ਕਰਵਾ ਲਿਓ। ਇੰਨੀ ਕੁ ਬੇਨਤੀ। ਸਤਿ ਸ੍ਰੀ ਅਕਾਲ ਜੀ।